ਤੁਹਾਨੂੰ ਵੀਡੀਓਗ੍ਰਾਫੀ ਦਿਖਾ ਰਹੇ ਹਾਂ, ਇਹਦੇ ਵਿੱਚ ਜਿਹੜਾ ਖੱਡ ਦਾ ਜਿਹੜਾ ਮਾਹੌਲ ਹੈ ਕਿੰਨਾ ਭਿਅੰਕਰ ਹੈ। ਇੱਥੇ ਜਿਹੜਾ ਇਹ ਹਾਦਸਾ ਹੋਇਆ ਸੀਗਾ। ਅੱਜ ਜਿਹੜਾ ਅਸੀਂ ਇੱਥੇ ਪੁਆਇੰਟ ਤੇ ਪਹੁੰਚੇ ਹਾਂ ਤੇ ਗੱਲਬਾਤ ਕਰਾਂਗੇ। ਸਾਡੇ ਵਿਚਕਾਰ ਇਸ ਵੇਲੇ ਖੜੇ ਨੇ ਪ੍ਰਵੀਨ ਸੋਨੀ ਜੀ, ਜੋ ਕਿ ਇੱਥੇ ਜੇਜੋਂ ਦੁਆਬਾ ਪੰਚਾਇਤ ਦੇ ਜਿਹੜੇ ਸਰਪੰਚ ਨੇ ਤੇ ਇੱਥੇ ਹਰ ਸਾਲ ਜਿਹੜਾ ਇਹ ਪਾਣੀ ਦਾ ਜਿਹੜਾ ਦ੍ਰਿਸ਼ ਹੁੰਦਾ ਹੈ ਤੇ ਇਹ ਹਰ ਇੱਕ ਜਿਹੜਾ ਇੱਥੇ ਪੁਆਇੰਟ ਆ ਉਸ ਚੀਜ਼ ਤੋਂ ਜਾਣੂ ਨੇ ਤੇ ਇੱਥੇ ਕੀ ਮਾਹੌਲ ਬਣਦਾ ਤੇ ਇੱਥੇ ਕੀ ਲੋਕ ਜਿਹੜੇ ਹੈਗੇ ਆ ਅਵੇਅਰ ਨੇ ਜਾਂ ਇਸ ਚੀਜ਼ ਦੇ ਨਾਲ ਕੋਆਪਰੇਟ ਕਰਦੇ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਵਿਚਕਾਰ ਪ੍ਰਵੀਨ ਸੋਨੀ ਜੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਰ, ਸਾਨੂੰ ਇਹ ਦੱਸੋ ਕਿ ਜਿਵੇਂ ਕਿ ਪਿਛਲੇ ਸਾਲ ਜਿਹੜਾ ਹੈਗਾ ਇੱਥੇ ਕਾਫੀ ਤੇਜ਼ ਗਤੀ ਦੇ ਵਿੱਚ, ਥੋੜਾ ਇਸ ਵਾਰ ਤਾਂ ਚਲੋ ਥੋੜਾ ਘੱਟ ਮੰਨ ਲੈਂਦੇ ਹਾਂ, ਪਿਛਲੀ ਵਾਰ ਜਿਹੜਾ ਪਾਣੀ ਦਾ ਰੂਪ ਕਾਫੀ ਖਤਰਨਾਕ ਦੇਖਣ ਨੂੰ ਮਿਲਿਆ ਸੀ। ਹੁਣ ਵੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਸ਼ਰਾਰਤ ਕਰਨ ਵਾਲੇ ਵਾਸਤੇ ਪਾਣੀ ਦੀ ਜਿਹੜੀ ਸਪੀਡ ਹੈ ਜਾਂ ਪਾਣੀ ਦਾ ਜਿਹੜਾ ਵਹਾਅ ਆ ਕਾਫੀ ਤੇਜ਼ ਆ। ਤੁਸੀਂ ਦੱਸੋ ਕਿ ਲੋਕ ਇਸ ਵਾਰ ਕਿੰਨਾ ਕੁ ਕੋਆਪਰੇਟ ਕਰ ਰਹੇ ਨੇ ਤੇ ਨਾਲੇ ਪਿਛਲੀ ਵਾਰ ਦੀ ਜਿਹੜੀ ਘਟਨਾ ਗਈ ਉਸ ਤੇ ਵੀ ਥੋੜਾ ਜਿਹਾ ਚਾਨਣਾ ਪਾਓ ਕਿ ਲੋਕ ਇਸ ਵਾਰ ਤੇ ਨਹੀਂ ਉਹ ਗਲਤੀ ਕਰ ਰਹੇ ਜਾਂ ਨਹੀਂ।
ਪਿਛਲੀ ਵਾਰ ਜੋ ਅਗਸਤ ਦੇ ਮਹੀਨੇ ਵਿੱਚ ਜਿਹੜਾ ਹੈਗਾ ਸਾਡੇ ਬਹੁਤ ਵੱਡੀ ਘਟਨਾ ਹੋਈ ਸੀ, ਸਾਡੇ ਗਿਆਰਾਂ ਜਾਨਾਂ ਇਸੇ ਪੁਆਇੰਟ ਤੇ ਚਲੇ ਗਈਆਂ ਸੀਗੀਆਂ, ਗਿਆਰਾਂ ਜਾਨਾਂ ਇਸੇ ਪੁਆਇੰਟ ਤੇ ਹੀ ਚਲੇ ਗਈਆਂ ਸੀਗੀਆਂ। ਇਹ ਜਿਹੜਾ ਪੁਆਇੰਟ ਹੈ ਇਹ ਪੰਜਾਬ ਹਿਮਾਚਲ ਦਾ ਜਿਹੜਾ ਹੈਗਾ ਮੇਨ ਪੁਆਇੰਟ ਹੈ। ਇੱਥੋਂ ਸਾਰਾ ਹੀ ਪਾਣੀ ਜਿਹੜਾ ਇਕੱਠਾ ਹੋ ਕੇ ਇੱਥੋਂ ਲੰਘਦਾ ਆ ਤੇ ਇਹਦੇ ਨਾਲ ਗਿਆਰਾਂ ਜਾਨਾਂ ਜਾਣ ਨਾਲ ਇੱਕ ਦੇਸ਼ਾਂ ਵਿਦੇਸ਼ਾਂ ਵਿੱਚ, ਵਰਲਡ ਦੇ ਵਿੱਚ ਇਹ ਨਿਊਜ਼ ਬਹੁਤ ਚੱਲੀ ਸੀ ਕਿ ਇੱਥੇ ਬਹੁਤ ਵੱਡਾ ਇੱਕ ਹਾਦਸਾ ਹੋਇਆ। ਪਰ ਇਸ ਵਾਰ ਜਿਹੜਾ ਹੈਗਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜਾਗਰਤੀ ਆ, ਲੋਕਾਂ ਵੱਲੋਂ ਸਹਿਯੋਗ ਹੈ, ਟ੍ਰੈਫਿਕ ਵੱਲੋਂ ਸਹਿਯੋਗ ਹੈ ਤੇ ਕਿਸੇ ਵੀ ਤਰ੍ਹਾਂ ਦੀ ਹੁਣ ਕੋਈ ਜਾਣੀ ਕਿ ਜਿਹਨੂੰ ਲੋਕਾਂ ਨੂੰ ਥੋੜ੍ਹਾ ਜਿਹਾ ਪਾਣੀ ਵੀ ਲੱਗਦਾ, ਲੋਕ ਸਤਰਕ ਹੋ ਕੇ ਇੱਕ ਸਾਈਡ ਤੇ ਖੜ੍ਹ ਜਾਂਦੇ ਆ। ਔਰ ਇਹਦੇ ਵਿੱਚ ਮੈਂ ਪਬਲਿਕ ਦੀ ਬਹੁਤ ਹੀ ਜ਼ਿਆਦਾ ਇਹ ਇਸ ਗੱਲ ਲਈ ਬਹੁਤ ਧੰਨਵਾਦ ਕਰਦਾ ਆ। ਬਾਕੀ ਸਾਡੀ ਪੰਚਾਇਤ ਜਦੋਂ ਵੀ ਪੈਂਦਾ ਆ ਤਾਂ ਸਾਡੀ ਪੰਚਾਇਤ ਇਸ ਪੁਆਇੰਟ ਤੇ ਆ ਕੇ ਲੋਕਾਂ ਨੂੰ ਸਮਝਾਉਣ ਲਈ, ਲੋਕਾਂ ਨੂੰ ਰੋਕਣ ਲਈ ਖੜ੍ਹਦੀ ਆ ਤਾਂ ਕਿ ਕਿਸੇ ਤਰ੍ਹਾਂ ਇਸ ਤਰ੍ਹਾਂ ਮੰਦਭਾਗੀ ਘਟਨਾ ਨਾ ਹੋਵੇ। ਇਸ ਵਿੱਚ ਸਾਡਾ ਪ੍ਰਸ਼ਾਸਨ ਵੀ ਪੂਰਾ ਯੋਗਦਾਨ ਦਿੰਦਾ ਆ। ਪਰ ਇਸ ਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਸਾਡੇ ਪੰਜਾਬ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਇੱਥੇ ਇੱਕ ਬਹੁਤ ਵਧੀਆ ਢੰਗ ਨਾਲ ਪੁਲ ਬਣੇ ਤਾਂ ਕਿ ਜਿਹੜਾ ਪੰਜਾਬ ਹਿਮਾਚਲ ਦਾ ਲਿੰਕ ਹੁਣ ਇਸ ਵੇਲੇ ਟੁੱਟ ਚੁੱਕਾ ਆ। ਜਿੰਨਾ ਚਿਰ ਪਾਣੀ ਚੱਲਦਾ ਇੱਥੇ ਜਿਹੜਾ ਟ੍ਰੈਫਿਕ ਜਿਹੜਾ ਬਿਲਕੁਲ ਰੁਕ ਜਾਂਦਾ ਆ।
ਇਸ ਨਾਲ ਬੱਚੇ ਸਕੂਲ ਜਾਣਾ ਜਾਂ ਫਿਰ ਕੋਈ ਹੋਰ ਕੋਈ ਬਿਮਾਰ ਠਮਾਰ ਹੋ ਜਾਵੇ, ਜਿਹਦੇ ਨਾਲ ਸਿਰਾ ਇਹ ਜਿਹੜਾ ਜਾਣਾ ਆਉਣਾ ਬੜਾ ਬੰਦ ਹੋ ਜਾਂਦਾ ਆ। ਇਸ ਕਰਕੇ ਇੱਥੇ ਪੁਲ ਬਣਨਾ ਵੀ ਬਹੁਤ ਜ਼ਰੂਰੀ ਆ। ਇਸ ਦੇ ਨਾਲ ਨਾਲ ਹੀ ਜਿਹੜਾ ਹੈਗਾ ਆ, ਜਿਹੜੇ ਸਾਡੇ ਨਿਊਜ਼ ਚੈਨਲ, ਦੇਖੋ ਤੁਸੀਂ ਇੰਨੀ ਮੀਂਹ ਦੇ ਵਿੱਚ ਵੀ ਸਾਡੇ ਇਹ ਕਵਰੇਜ ਕਰਨ ਲਈ, ਸਾਡੇ ਇਸ ਪੁਆਇੰਟ ਨੂੰ ਦੇਖਣ ਲਈ, ਸਾਡੇ ਕਵਰੇਜ ਕਰਨ ਲਈ ਵਿਕਾਸ ਭੱਟੀ ਜੀ ਪਹੁੰਚੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਪਬਲਿਕ ਦਾ ਬਹੁਤ ਧੰਨਵਾਦ ਜਿਹੜੇ ਕਿ ਇਸ ਮੀਂਹ ਦੀ ਘੜੀ ਦੇ ਵਿੱਚ, ਇਸ ਇਸ ਦੂਸਰੇ ਦੇ ਵਿੱਚ ਬਿਲਕੁਲ ਐਨ ਸਬਰ ਦੇ ਨਾਲ ਖੜੇ ਆ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਆ, ਜਦੋਂ ਪਾਣੀ ਆਉਂਦਾ ਆ ਬਿਲਕੁਲ ਵੀ ਪਾਣੀ ਦੇ ਵਿੱਚ ਨਾ ਉਤਰੋ ਜਦ ਤੱਕ ਨਾਰਮਲ ਨਹੀਂ ਹੁੰਦਾ। ਬਹੁਤ ਬਹੁਤ ਧੰਨਵਾਦ।
ਇੱਕ ਚੀਜ਼ ਸਰਪੰਚ ਸਾਹਿਬ ਹੋਰ ਦੱਸੋ ਕਿ ਜਿਵੇਂ ਕਿ ਹਫਤਾ ਪਹਿਲਾਂ ਵੀ ਇਸੇ ਹੀ ਪੁਆਇੰਟ ਤੋਂ ਪਾਣੀ ਜਿਹੜਾ ਲੰਘਿਆ ਸੀਗਾ, ਉਹ ਤਾਂ ਜਾਇਜ਼ ਹੈ ਕਿ ਹਰ ਵਾਰ ਇੱਥੋਂ ਪਾਣੀ ਲੰਘਣਾ ਹੀ ਲੰਘਣਾ ਹੈ, ਕਿਉਂਕਿ ਅ, ਨਜ਼ਦੀਕ ਜਿਹੜੇ ਹੈ ਕੁਠਾਰ, ਪੋਲੀਆਂ, ਸਾਰੇ ਹਿਮਾਚਲ ਦੇ ਜਿਹੜੇ ਪਿੰਡ ਪੈ ਜਾਂਦੇ ਆ। ਭਾਰੀ ਬਾਰਿਸ਼ ਹੋਣ ਕਰਕੇ ਜਿਹੜਾ ਪਾਣੀ ਦਾ ਨਿਕਾਸ ਹੈ ਉਹ ਜਿਹੜਾ ਇਸ ਸਾਈਡ ਤੋਂ ਹੀ ਹੁੰਦਾ ਹੈ, ਉਹ ਤਾਂ ਬੇਸਿਕਲੀ ਇੱਧਰੋਂ ਹੀ ਜਾਣਾ ਪਾਣੀ।
ਹਾਂਜੀ,
ਤੇ ਪਿਛਲੀ ਵਾਰ ਜਿਹੜਾ ਹਫਤਾ ਪਹਿਲਾਂ ਜਿਹੜਾ ਪਾਣੀ ਆਇਆ ਸੀਗਾ, ਉਦੋਂ ਕੋਈ ਸ਼ਰਾਰਤ ਕਿਸੇ ਵੱਲੋਂ, ਕਿ ਅਸੀਂ ਦੇਖਿਆ ਸੀਗਾ ਵੀਡੀਓ ਚੱਲੀ ਸੀਗੀ ਕਾਫੀ ਚੈਨਲਾਂ ਤੇ ਉਦੋਂ ਵੀ, ਤੇ ਕਾਫੀ ਲੋਕ ਹਿਮਾਚਲ ਵਾਲੀ ਸਾਈਡ ਔਰ ਪੰਜਾਬ ਵਾਲੀ ਸਾਈਡ ਖੜੇ ਸੀਗੇ, ਆਪਣੇ ਆਪਣੇ ਸਾਧਨ ਲੈ ਕੇ ਇੰਤਜ਼ਾਰ ਕਰ ਰਹੇ ਸੀਗੇ ਕਿਹੜੀ ਘੜੀ ਪਾਣੀ ਜਿਹੜਾ ਘਟ ਜਾਏ ਔਰ ਅਸੀਂ ਆਪਣੇ ਆਪਣੀ ਮੰਜ਼ਿਲ ਵੱਲ ਜਾਈਏ। ਉਸ ਦਿਨ ਕੋਈ ਕਿਸੇ ਵੱਲੋਂ ਕੋਈ ਸ਼ਰਾਰਤ ਕਿਸੇ ਵੱਲੋਂ?
ਉਹ ਉਸ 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 ਦਿਨ ਕੁਝ ਲੋਕਾਂ ਨੇ ਕੋਸ਼ਿਸ਼ ਕੀਤੀ ਸੀ ਪਾਣੀ ਵਿੱਚੋਂ ਲੰਘਾਉਣ ਦੀ, ਪਰ ਮੌਕੇ ਤੇ ਜਿਹੜੇ ਸੀਗੀ ਪਬਲਿਕ, ਉਹਨਾਂ ਨੇ ਉਹਨਾਂ ਨੂੰ ਸਮਝਾਇਆ ਕਿ ਇਸ ਤਰ੍ਹਾਂ ਨਾ ਕਰੋ, ਕੋਈ ਹਾਦਸਾ ਵਾਪਰ ਸਕਦਾ ਹੈ। ਇਸ ਕਰਕੇ ਉਸ ਚੀਜ਼ ਨੂੰ ਬਾਅਦ ਚ ਰੋਕ ਲਿਆ ਗਿਆ ਸੀ।
ਓਕੇ, ਤੇ ਉਸ ਦਿਨ ਕੋਈ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਹੈਲਪ ਕੀਤੀ ਹੋਈ ਅ, ਕੋਈ?
ਹਾਂਜੀ, ਦੇਖੋ ਜਿਹੜੇ ਜਿਹੜੀ ਸਾਡੇ ਇੱਥੇ ਬਿਲਕੁਲ ਸਾਡੇ ਜਿਹੜੇ ਸਾਡੇ ਨਗਰ ਦੇ ਵਿੱਚ, ਸਾਡੇ ਸ਼ਹਿਰ ਵਿੱਚ ਹੀ ਚੌਂਕੀ ਮੌਜੂਦ ਆ, ਤੇ ਚੌਂਕੀ ਦਾ ਹਮੇਸ਼ਾ ਹੀ ਜਿਹੜਾ ਮੁਲਾਜ਼ਮਾਂ ਦਾ ਬੜਾ ਸਹਿਯੋਗ ਰਿਹਾ ਆ, ਤੇ ਮੁਲਾਜ਼ਮ ਅਕਸਰ ਇਸ ਪੁਆਇੰਟ ਤੇ ਆ ਕੇ ਲੋਕਾਂ ਨੂੰ ਬਚਾਉਣ ਲਈ, ਲੋਕਾਂ ਦੀ ਇਸ ਹੈਲਪ ਕਰਨ ਲਈ ਹਮੇਸ਼ਾ ਤਤਪਰ ਰਹਿੰਦੇ ਆ।
ਠੀਕ ਹੈ ਜੀ, ਧੰਨਵਾਦ, ਜੁੜੇ ਰਹੋ ਚੈਨਲ ਦੇ ਨਾਲ। ਮੈਂ ਵਿਕਾਸ ਭੱਟੀ, ਜੈ ਹਿੰਦ।
ਜੈ।